ਹੈਲੋ ਹੈਲੋ ਹੈਲੋ, ਦੇਖਣ ਚ ਲੱਗਦਾ ਪਿਆ ਹਨੇਰਾ ਹੁੰਦਾ ਏ, ਪਰ ਟਾਈਮ ਹੋ ਗਿਆ ਮਿੱਤਰੋ, ਟਾਈਮ ਹੋ ਗਿਆ ਜੀ ਸਵੇਰ ਦੇ ਸਾਢੇ ਨੌ ਤੇ ਅੱਜ ਹੋ ਰਹੀ ਹੈ ਬਾਰਿਸ਼। ਗੱਡੀ ਆਪਾਂ ਧੋਈ ਸੀ ਕੱਲ੍ਹ, ਅੱਜ ਬਾਰਿਸ਼ ਨੇ ਧੋ ਦੀ। ਠੰਡੀ ਠੰਡੀ ਇਹ ਜੋ ਸਿੱਲੀ ਸਿੱਲੀ ਹਵਾ ਆ ਰਹੀ ਹੈ, ਸਿੱਲੀ ਸਿੱਲੀ। ਚਾਬੀ ਲੈ ਕੇ ਗਈ ਆ। ਹਾਂਜੀ, ਗੁੱਡ ਮਾਰਨਿੰਗ। ਹੋ ਰਹੀ ਹਾਂ। ਅੱਜ ਤਾਰੀਖ ਹੈ ਜੀ ਤੇਈ ਜਨਵਰੀ ਤੇ ਡੇ ਹੈ ਅੱਜ ਸ਼ੁੱਕਰਵਾਰ। ਆਪਾਂ ਜਾਣਾ ਜੀ ਨਾਭੇ, ਨਾਭੇ ਜਾਵਾਂਗੇ ਪੈਲਸ ਸਿੱਧਾ। ਗੱਡੀ ਲੈ ਕੇ ਜਾਣੀ ਆਪਾਂ ਅਰਟਿਗਾ, ਇਹਦੇ ਵਿੱਚ ਪਈ ਹੈ ਲੋਈ। ਮੌਸਮ ਠੰਡਾ ਨਾ, ਠੰਡ ਲੱਗੇ, ਇਸ ਕਰਕੇ ਆਪਾਂ ਲੋਈ ਰੱਖ ਲਈ ਗੱਡੀ 'ਚ ਯਾਰ। ਠੰਡੀ ਠੰਡੀ ਬਾਰਿਸ਼ ਹੋ ਰਹੀ, ਠੰਡੀ ਠੰਡੀ ਹਵਾ ਲੱਗ ਰਹੀ। ਬਸੰਤ ਪਾਲਾ ਉਡੰਤ, ਬਸੰਤ ਪੰਚਮੀ ਦਾ ਦਿਨ ਹੈ ਜੀ ਤੇ ਬੱਚਿਆਂ ਨੇ ਦੇਖੋ ਰੋਕਦੇ ਆ ਆਪਾਂ ਨੂੰ। ਖੈਰ ਅੱਜ ਤਾਂ ਇਹਦੇ ਡਾਂਦੇ ਡੁੰਦੇ ਤਾਂ ਨਹੀਂ ਹੈਗੇ ਜ਼ਿਆਦਾਤਰ, ਜਿੱਦਾਂ ਬੱਚਿਆਂ ਸੜਕ ਚੜ੍ਹੀ ਜਾਂਦੇ ਆ ਉੱਪਰ ਚੁਬਾਰਿਆਂ ਦੇ, ਇਹ ਤਾਂ ਨਹੀਂ ਚੜ੍ਹਦੇ। ਚੱਲ ਖੈਰ ਇਹ ਗਲੀ 'ਚ ਉਡਾਈ ਗਏ, ਮਾੜਾ ਮੋਟਾ ਉਡਾਇਆ ਇਹਨਾਂ ਨੇ। ਪਰ ਇਹ ਕਹਿੰਦੇ ਅੱਜ ਇਹਨਾਂ ਦੀ ਡਿਮਾਂਡ ਸੀ ਪਤੰਗ ਦੀ, ਪਤੰਗ ਰਾਤ ਦੁਕਾਨ ਤੋਂ ਚੱਕ ਲਿਆਏ, ਪਰ ਅੱਜ ਬਾਰਿਸ਼ ਹੋ ਰਹੀ ਹੈ ਜ਼ਿਆਦਾ।
ਡੈਡੀ, ਹੋਰ ਲਾਉਂਗੀ ਬੱਲੇ ਹੋਰ।
ਹੈਂ?
ਹੋਰ ਲੈ ਕੇ।
ਹੋਰ ਕਹਾਂ ਉਡਾਏਗਾ ਤੂੰ, ਬਾਰਿਸ਼ ਤਾਂ ਹੋ ਰਹੀ ਆ।
ਨਹੀਂ।
ਹਾਂ।
ਹੋਰ ਪਤੰਗ ਲੈ ਗਏ।
ਬਸ ਠੀਕ ਹੈ, ਪਤੰਗ ਹੋਰ ਲੈਂਗੇ। ਉਡਾਏਗਾ ਕੌਣ?
ਬਾਹਰ।
कहाँ उड़ाएंगे? बारिश हो रही है बाहर।
ਬਾਹਰ ਨਹੀਂ।
हाँ।
ਅੰਦਰ ਨੂੰ ਲਾਏਗਾ, ਅੰਦਰ।
और ही कमरे में। हाँ। ओह, वेरी गुड। फिर तो फिर कम पके, ये तो दो ले ली चाहे, ਜੇ ਅੰਦਰ ਟਾਈਮ ਹੈ, ਬਾਹਰ ਨਹੀਂ ਜਾ।
ਡੈਡੀ, ਰਾਤ ਨੂੰ ਹੋਰ ਲੈ ਆਈ।
ਰਾਤ ਨੂੰ? ਰਾਤ ਨੂੰ ਹਨੇਰੇ में ਉਡਾਏਗਾ ਪਤੰਗ?
ਨਹੀਂ।
हाँ।
ਨੀਚੇ ਹੀ ਡਾਲ ਕੇ।
ठीक है, ठीक है।
ਰਾਤ ਨੂੰ ਤਾਂ ਹੋਏਗੀ।
हाँ जी एकम, क्या बोलना है अपना?
ਪਾਪਾ, ਪਾਪੇ, ਬਾਰਿਸ਼ ਹਟਾ ਦੋ।
बारिश हटा दो। बारिश बा, बारिश बारिश हटेगी फिर क्या करना?
ਫਿਰ ਉੜੀ ਚੱਲ ਰਿਹਾ।
ਪਤੰਗ?
ਹਾਂ।
ਓਕੇ।
ਪਾਪਾ ਕਹਿ ਰਹੇ ਡੈਡੀ ਕੋ ਤਾਂ।
ਛੁੱਟੀ ਆ ਜੀ। ਪਰੌਂਠਾ ਹੋ ਗਿਆ ਤਿਆਰ। ਮਾਰਨਿੰਗ। ਬਾਰਿਸ਼, ਬਾਰਿਸ਼, ਪਾਣੀ ਮੇਂ ਖੜ ਗਈ ਗੱਡੀ ਆਪਣੀ। ਹਾਂਜੀ, ਤੇ ਆਪਾਂ ਨੂੰ ਸਵਾਰੀ ਦਾ ਵੱਜ ਗਿਆ ਫੋਨ, ਆਪਾਂ ਮਾਰਦੇ ਹਾਂ ਗੱਡੀ ਦੀ ਸੈਲਫ। ਟਾਈਮ ਸਵੇਰ ਦੇ ਸਾਢੇ ਨੌ, ਨੌ ਚਾਲੀ ਹੋ ਗਏ। ਚੱਲਦੇ ਹਾਂ ਜੀ ਸਵਾਰੀ ਦੇ ਘਰ, ਸਵਾਰੀ ਬਿਠਾਉਂਦੇ ਆ, ਫਿਰ ਆਪਾਂ ਨਿਕਲ ਜਾਣਾ ਨਾਭੇ ਧੂਰੀ, ਧੂਰੀ ਪੈਲਸ ਜਾਣਾ ਆਪਾਂ। ਚੱਲਦੇ ਹਾਂ ਜੀ।
ਬਾਰਿਸ਼ ਵੀ ਬਹੁਤ ਹੋ ਰਹੀ ਹੈ। ਹਾਂਜੀ, ਆਪਣੇ ਆਰਮੀ ਟਰੱਕ ਜਾ ਰਹੇ ਨੇ। ਆਰਮੀ ਦੀ ਵੀ ਖਬਰ ਸੁਣੀ ਆਪਾਂ ਨੇ, ਜਿਹੜੀ ਟਰੱਕ ਕ੍ਰੈਸ਼ ਹੋਇਆ, ਬੜੀ ਦੁੱਖ ਦੀ ਗੱਲ ਹੈ ਜੀ। ਉਹਦੇ ਵਿੱਚ ਦਸ ਆਰਮੀ ਫੌਜੀ ਜਵਾਨ ਵੀਰ ਸ਼ਹੀਦ ਹੋ ਗਏ। ਬਹੁਤ ਦੁੱਖ ਦੀ ਗੱਲ ਹੈ। ਪੰਜਾਬ ਦੇ ਸੀਗੇ। ਇੱਕ ਤਾਂ ਲੜਕੇ ਦਾ ਵਿਆਹ ਦੀ ਵੀ ਵਿਆਹ ਵੀ ਰੱਖਿਆ ਸੀਗਾ। ਸੋ ਉਹ ਬਾਰਿਸ਼ ਕੇ ਮੌਸਮ में कितना शानदार मौसम आज बसंत पंचमी का दिन है। ठंड है नहीं, ये भी भीग रहे हैं, ਆਪਾਂ भी भीग रहे हैं, मजा आ रहा है, पर बरसात सर्दी ना लग जाए, सर्दी लगी काम हो जाएगा। ਇੱਕ ਘੰਟੇ ਦੀ ਡਰਾਈਵ ਤੋਂ ਬਾਅਦ ਆਪਾਂ ਪਹੁੰਚ ਗਏ ਨਾਭਾ। ਨਾਭੇ 'ਚ ਵੀ ਫੁੱਲ ਬਾਰਿਸ਼ ਆ, ਦੇਖੋ ਕਿੰਨੀ ਬਾਰਿਸ਼ ਹੋ ਰਹੀ ਹੈ। ਧੂਰੀ ਰੇਲਵੇ ਫਾਟਕ ਪਹੁੰਚਣ ਤੋਂ ਬਾਅਦ ਬਾਰਿਸ਼ ਹੋ ਗਈ ਸਲੋ। ਹਾਂਜੀ ਦੋਸਤੋ, ਆਪਾਂ ਪਹੁੰਚ ਗਏ ਹਾਂ ਪੈਲਸ ਧੂਰੀ। ਚੱਲਦੇ ਹਾਂ ਖਾਣ ਪੀਣ ਅੰਦਰ, ਦੇਖਦੇ ਹਾਂ ਕਿਆ ਕਿਆ ਡਿਸ਼ ਮਿਲਦੀ ਹੈ ਖਾਣ ਨੂੰ। ਹਾਂਜੀ, ਕੌਫੀ ਪੀ ਲਈ ਆਪਾਂ। ਕੌਫੀ ਪੀ ਕੇ ਘੁੰਮਣ ਜਾ ਰਹੇ ਹਾਂ ਬਾਹਰ। ਅਜੇ ਦੂਜਾ ਚਾਉਮੀਨ ਟਿੱਕੀ ਵਗੈਰਾ ਅਜੇ ਕੁਛ ਲੱਗੇ ਨਹੀਂ, ਬਰਾਤ ਆਈ ਨਹੀਂ। ਟਾਈਮ ਵੱਜ ਗਏ ਸਾਢੇ ਬਾਰਾਂ। ਇਹਨਾਂ ਕੌਫੀ ਪੀ ਕੇ ਬਾਹਰ ਘੁੰਮ ਕੇ ਆਉਂਦੇ ਆ, ਆਣ ਕੇ ਫਿਰ ਦੇਖਦੇ ਆ ਖਾਣ ਪੀਣ ਦਾ ਸਿਸਟਮ ਹੋਰ ਹੋਏਗਾ। ਆਹ ਦੇਖੋ, ਵਿਆਹ ਦੀ ਕਿੱਡੀ ਤਿਆਰੀ ਹੁੰਦੀ ਹੈ, ਹਰ ਬਾਰਿਸ਼ ਨਾਲ ਕੀ ਕੀ ਹੋ ਜਾਂਦਾ। ਸਾਰਾ ਹੀ ਟੈਂਟ ਪਾਣੀ 'ਚ ਬਾਰਿਸ਼ 'ਚ ਭਿੱਜ ਗਿਆ, ਮੈਟ ਮੂਟ ਸਭ ਗਿੱਲਾ ਹੋ ਗਿਆ ਜੀ। ਸਿਸਟਮ ਸਾਰਾ ਪ੍ਰੋਗਰਾਮ ਅੰਦਰ ਦਾ ਹੀ ਰਹਿ ਗਿਆ, ਤਕਰੀਬਨ ਸਾਰਾ ਪ੍ਰੋਗਰਾਮ ਹੁਣ ਅੰਦਰ ਹੀ ਹੋ ਰਿਹਾ। ਵਧੀਆ ਸ਼ਿੰਗਾਰ ਰੱਖੇ ਆ। ਹਾਂਜੀ, ਦੁਪਹਿਰ ਦੇ ਵੱਜ ਗਏ ਡੇਢ, ਥੋੜ੍ਹਾ ਬਹੁਤ ਨਿਖਰਿਆ ਮੌਸਮ ਤੇ ਆਪਾਂ ਕੌਫੀ ਤੇ ਪਕੌੜੇ ਚੱਕ ਕੇ ਆ ਗਿਆ ਬਾਹਰ ਪਾਰਕਿੰਗ 'ਚ। ਥੋੜ੍ਹੀ ਦੇਰ ਬੈਠਾਂਗੇ ਗੱਡੀ 'ਚ, ਚਾਰ ਵਜੇ ਦਾ ਟਾਈਮ ਆ ਜਾਣ ਦਾ, ਰੋਟੀ ਦਾ ਟਾਈਮ ਹੋਏਗਾ ਤਿੰਨ ਵਜੇ ਦਾ। ਉਹ ਤੋਂ ਪਹਿਲਾਂ ਥੋੜ੍ਹੇ ਪਕੌੜੇ ਖਾ ਕੇ ਘੁੰਮ ਕੇ ਆਉਂਦੇ ਹਾਂ, ਫਿਰ ਆ ਕੇ ਰੈ ਲੇਟਦੇ ਹਾਂ ਗੱਡੀ 'ਚ ਘੰਟਾ ਕੁ, ਅਗਰ ਨੀਂਦ ਆਈ ਠੀਕ ਆ, ਨਹੀਂ ਫਿਰ ਮੋਬਾਇਲ ਤਾਂ ਹੈ ਹੀ ਆਪਣੇ ਕੋਲ ਚਲਾਉਣ ਵਾਸਤੇ, ਮਰੀ ਜਾਂਗੇ ਠੁੱਲੂ ਬੈਠੇ। ਇਹ ਕੰਮ ਨਾ ਟੈਕਸੀ ਗੱਡੀ ਵਾਲੇ ਕਰਦੇ ਆ ਜ਼ਿਆਦਾਤਰ। ਇਹ ਗੱਡੀ ਹੈਗੀ H P zero one, Himachal Pradesh number ਗੱਡੀ ਹੈ, ਨਵੀਂ ਨਵੀਂ ਗੱਡੀ ਹੈ ਜੀ। ਇਹ ਲਾਸਟ ਮੰਨ ਕੇ ਚੱਲੋ ਚੌਵੀ ਮਾਡਲ ਲਾਸਟ ਹੀ ਹੋ ਸਕਦੀ ਹੈ ਕਿ। ਤੇ ਸ਼ੌਂਕ ਦੇਖੋ ਹਰੇਕ ਬੰਦਾ ਆਪਣੇ ਆਪਣੇ ਅਲੱਗ ਅਲੱਗ। ਇਹ ਬਾਈ ਨੇ ਕਿਹਾ ਮੱਛੀ ਟੈਪ ਜੇ, ਮੱਛੀ ਟੈਪ ਲਾ ਰੱਖੇ ਨੇ, ਕੋਈ ਐਡੀ ਡਬਲ ਟੇਪ ਟੂਪ ਲੱਗੀ ਹੋਈ ਹੈ ਇਹਨੂੰ। ਕਈ ਨੂੰ ਜ਼ਿਆਦਾ ਹੀ ਸ਼ੌਕ ਹੁੰਦਾ ਬੰਦਿਆਂ ਨੂੰ ਆਪਣੇ ਆਪਣਾ ਅਲੱਗ-ਅਲੱਗ ਕਰਨ ਦਾ, ਪਰ ਆਪਾਂ ਨੂੰ ਇਹ ਦੇਖੋ ਸਾਈਡ ਸਿਸਟਮ ਨੂੰ ਵੀ ਕਵਰ ਜ਼ਿਆਦਾ ਹੀ ਕਰ। ਅੱਛਾ, ਇਹ ਲੱਗਦਾ ਚਾਬੀ ਨਾਲ ਹੀ ਹੋਣਗੇ ਓਪਨ ਇਹ ਹੋ। ਤੇ ਉਹ ਤੋਂ ਬਾਅਦ ਇਹ ਦੇਖੋ, ਇਹ ਦੇਖੋ ਕਿਆ ਅਲੱਗ ਅਲੱਗ ਸਿਸਟਮ। ਬਾਈ ਨੇ ਜ਼ਿਆਦਾ ਹੀ ਸ਼ੌਂਕ ਜੇ ਕਰ ਰੱਖੇ ਆ। ਇਹ ਲਾ ਰੱਖੇ ਆ, ਇਹ ਅਲੱਗ ਅਲੱਗ ਹੀ ਹੋਇਆ, ਮਤਲਬ ਇਹ ਨਹੀਂ ਹੈਗਾ ਕੰਪਨੀ ਕੰਪਨੀ ਵਜੋਂ ਨਹੀਂ, ਕੰਪਨੀ ਤੋਂ ਪਲੇਨ ਹੀ ਹੁੰਦੇ ਆ। ਬਸ ਸ਼ੌਂਕ ਨੂੰ ਆਪਣਾ ਕੁਛ ਨਾ ਕੁਛ ਕਰਦਾ ਰਹਿੰਦਾ ਅਗਲਾ। ਚੱਲ ਇਹ ਤਾਂ ਅੱਜ ਕੱਲ੍ਹ ਟੇਪ ਹਰੇਕ ਬੰਦਾ ਲਵਾਈ ਲੈਂਦਾ, ਠੀਕ ਲੱਗਦੀ ਏ, ਬੰਪਰ ਵਾਸਤੇ ਵੀ ਜੱਚਦੀ ਹੈ ਜੀ, ਗੱਲ ਨਹੀਂ ਹੈਗੀ। ਬਾਈ ਨੇ ਥੋੜ੍ਹਾ ਜ਼ਿਆਦਾ ਹੀ ਕਰ ਰੱਖਿਆ ਇਹ। ਚੱਲ ਦੂਜੀ ਟਾਕੀ ਨੂੰ ਤੋਂ ਬਚਾਓ ਕਰਦਾ ਰਗੜ ਰੁਗੜ ਤੋਂ, ਇਹਦਾ ਫਾਇਦਾ ਹੀ ਹੈ। ਚਲੋ ਇੱਕ ਇਹ ਹੋ ਗਿਆ। ਹੂੰ ਆਪਣੇ ਆਪਣੇ ਸ਼ੌਂਕ ਨੇ। ਲੋ ਜੀ, ਓਨਰ ਵੀ ਆਏ ਗਿਆ ਸੀਗੇ ਕੋਲ, ਕਹਿੰਦਾ ਦੋ ਸਾਲ ਪੁਰਾਣੀ ਇਹਨੂੰ ਮਾਡਲ ਮਾਡਲ ਇਹ ਇਹ ਪੱਚੀ ਚੱਲ ਗਿਆ, ਇਹ ਕਹਿੰਦਾ ਤੇਈ ਮਾਡਲ ਹੈ। ਆਪਾਂ ਇਹਨੂੰ ਨਿਊ ਸਮਝ ਰਹੇ ਸੀਗੇ ਕਿਉਂਕਿ ਸੀਟ ਕਵਰ ਮਤਲਬ ਬਾਹਰ ਤੋਂ ਤਾਂ ਐਂ ਦਿਖ ਰਿਹਾ ਸੀਗਾ, ਪੋਲੀਥੀਨ ਚੜ੍ਹਿਆ ਸੀਟਾਂ ਦੇ, ਆਪਾਂ ਅੰਦਰ ਝਾਤੀ ਨਹੀਂ ਮਾਰੀ ਕਿ ਕਵਰ ਥੋੜ੍ਹੇ ਗੰਦੇ ਸੀਗੇ ਮੈਲੇ। ਉਦੋਂ ਤੋਂ ਪਤਾ ਲੱਗ ਰਿਹਾ ਕਿ ਗੱਡੀ ਹਾਂ ਵਾਕਈ ਦੋ ਸਾਲ ਪੁਰਾਣੀ ਆ। ਨਹੀਂ ਅਦਰ ਐਦਾਂ ਦੇਖਣ ਤੋਂ ਨਹੀਂ ਪਤਾ ਲੱਗ ਰਿਹਾ ਕਿ ਗੱਡੀ ਪੁਰਾਣੀ ਆ। ਦੋ ਸਾਲ ਕੋਈ ਜ਼ਿਆਦਾ ਤਾਂ ਨਹੀਂ, ਮਤਲਬ ਨਵੀਂ ਗੱਡੀ ਦੇ ਹਿਸਾਬ ਨਾਲ ਜਿੱਦਾਂ ਆਪਾਂ ਨੂੰ ਲੱਗ ਰਹੀ ਸੀਗੀ ਸ਼ੇਪ ਨਵੀਂ ਦੀ। ਹਾਂਜੀ ਦੋਸਤੋ, ਦੁਪਹਿਰ ਦੇ ਦੋ ਵੱਜ ਗਏ, ਦਿਲ ਕਰ ਗਿਆ ਕੌਫੀ ਪੀਣ ਨੂੰ ਕਿਉਂਕਿ ਮੌਸਮ ਹੈ ਠੰਡਾ ਬਹੁਤ ਜ਼ਿਆਦਾ, ਇਸ ਕਰਕੇ ਆਪਾਂ ਤੀਜੀ ਵਾਰ ਪੀ ਰਹੇ ਹਾਂ ਕੌਫੀ ਕਿਉਂਕਿ ਮੌਸਮ ਹੈ ਠੰਡਾ। ਅੱਜ ਬਾਰਿਸ਼ ਜ਼ਿਆਦਾ ਹੋਈ ਵੀ ਹੈ, ਬੱਦਲਵਾਈ ਇੱਧਰ ਵੀ ਪੂਰੀ ਆ। ਤੇ ਘਰੋਂ ਫੋਨ ਆਇਆ ਸੀ, ਘਰੇ ਵੀ ਬਹੁਤ ਕਹਿੰਦੇ ਹਨੇਰ ਚੱਲਿਆ ਆਪਣੇ ਇੱਧਰ। ਹਨੇਰ ਤਾਂ ਨਹੀਂ ਹੈ ਖੈਰ, ਪਰ ਆਪਣੇ ਕਹਿੰਦੇ ਪਟਿਆਲੇ ਰਾਜਪੁਰੇ 'ਚ ਹਨੇਰ ਬਹੁਤ ਚੱਲਿਆ, ਘਰਦਿਆਂ ਦਾ ਫੋਨ ਆਇਆ ਸੀਗਾ। ਮੌਸਮ ਇੱਧਰ ਵੀ ਠੰਡਾ ਵੀ, ਆਪਾਂ ਪਾਰਕਿੰਗ 'ਚ ਖੜ੍ਹੇ ਹਾਂ, ਕੌਫੀ ਵੀ ਪਾਰਕਿੰਗ 'ਚ ਲੈ ਕੇ ਆ ਗਏ ਸੀਗੇ। ਹਾਂਜੀ, ਦੁਪਹਿਰ ਦੇ ਤਿੰਨ ਵੱਜ ਗਏ। ਇਹ ਦੋਸਤ ਆ ਗੱਡੀ ਲੈ ਕੇ ਆਏ ਆ ਬਰੀਜਾ, ਇਹਨਾਂ ਕੋਲ ਨਹੀਂ ਸੀਗਾ ਚਾਰਜ। ਇਹ ਕਹਿਣ ਲੱਗੇ ਆਪਾਂ ਨੂੰ ਵੀਰੇ ਲਾਣਾ ਮੋਬਾਈਲ ਚਾਰਜ। ਮੋਬਾਈਲ ਹੋ ਗਿਆ ਇਹਦਾ ਬਾਈ ਦਾ ਰਹਿ ਗਿਆ ਸੀਗਾ ਦੋ ਤਿੰਨ ਪਰਸੈਂਟ। ਮੈਂ ਕਿਹਾ ਚੱਲ ਲਾ ਲਾ, ਨਾਲੇ ਗੱਲਾਂ ਮਾਰ ਲਾਂਗੇ ਦੋ, ਮੌਸਮ ਇੱਥੇ ਵੀ ਠੰਡਾ ਹੋਇਆ। ਫਿਰ ਗੱਲ ਉਹ ਦੂਜੀ ਗੱਲ ਉਹ ਡਰਾਈਵਰ ਡਰਾਈਵਰ ਬੰਦੇ ਦਾ ਕੰਮ ਕੀ ਹੁੰਦਾ, ਹੁਣ ਆਪਾਂ ਅੰਦਰ ਜ਼ਿਆਦਾ ਘੁੰਮਦੇ ਚੰਗੇ ਵੀ ਨਹੀਂ ਲੱਗਦੇ ਹੈਗੇ। ਦੋ ਚਾਰ ਦੋਸਤ ਹੋਣ ਜੇ, ਕਈ ਵਾਰ ਜਿੱਦਾਂ ਆਪਾਂ ਟੈਕਸੀ ਗੱਡੀਆਂ ਬੁੱਕ ਹੁੰਦੀਆਂ ਨਾ, ਆਪਣੇ ਸਟੈਂਡ ਤੋਂ ਕਰਦੇ ਹਾਂ ਬੁੱਕ ਬੁਕਿੰਗ ਆਪਾਂ, ਉਹ 'ਚ ਫਿਰ ਐਂ ਹੁੰਦਾ ਕਿ ਆਪਣੇ ਦੋਸਤ ਹੁੰਦੇ ਨੇ ਟੈਕਸੀ ਵਾਲੇ ਨਾਲ, ਫਿਰ ਤਾਂ ਬੰਦਾ ਅੰਦਰ ਘੁੰਮੀ ਜਾਂਦਾ, ਚੱਲ ਬੈਠ ਜਾਂਦੇ ਇਕੱਠੇ। ਹੁਣ ਇਹ ਵੀ ਭਰਾ ਚੰਡੀਗੜ੍ਹ ਤੋਂ ਆ, ਆਪਾਂ ਰਾਜਪੁਰੇ ਤੋਂ ਆ, ਗੱਡੀ 'ਚ ਬੈਠੇ ਆ, ਬਾਹਰ ਕਿਣਮਿਣ ਜਿਹੀ ਹੋਈ ਜਾ ਰਹੀ ਸੀਗੀ।
ਤੇ ਕੁਝ ਭਰਾ ਨੂੰ ਮੋਬਾਈਲ ਚਾਰਜ ਲਾਉਣਾ ਸੀਗਾ, ਗੱਲਾਂ ਬਾਤਾਂ ਮਾਰੀ ਜਾ ਰਹੇ ਹਾਂ ਵੀਰ ਨਾਲ। ਹੋਰ ਉਸਤਾਦ ਜੀ, ਠੀਕ ਠਾਕ ਆ ਨਾ? ਚਲੋ ਵਧੀਆ ਚੀਜ਼ ਆ। ਬੈਠੇ ਆ ਅਸੀਂ ਘੰਟੇ ਤੋਂ, ਹੁਣ ਰੋਟੀ ਦਾ ਵੀ ਆਰਡਰ ਵੱਜਣ ਵਾਲਾ, ਜਦੋਂ ਮੁੰਡਾ ਆ ਕੇ ਜਾਏਗਾ। ਤਿੰਨ ਵੱਜ ਗਏ ਸ਼ਾਇਦ, ਕਿਉਂਕਿ ਖਾਣਾ ਪੀਣਾ ਲੇਟ ਲੱਗਿਆ, ਇੱਕ ਵਜੇ ਤੋਂ ਬਾਅਦ ਹੀ ਲੱਗਿਆ ਤਕਰੀਬਨ ਖਾਣਾ ਪੀਣਾ। ਰੋਟੀ ਦਾ ਵੀ ਟਾਈਮ ਹੈਗਾ, ਤਾਂ ਰੋਟੀ ਖਾਣ ਚੱਲਾਂਗੇ ਥੋੜ੍ਹੀ ਦੇਰ ਬਾਅਦ। ਆਹ ਦੇਖੋ ਜੀ ਸੂਰਿਆ ਦੇਵਤਾ। ਤੇ ਘਰ ਤੋਂ ਆਇਆ ਸੀ ਫੋਨ ਆਪਾਂ ਨੂੰ, ਘਰ ਨਾ ਹੁਣ ਵੀ ਕਹਿੰਦੇ ਘਰ ਤੋਂ ਆਪਾਂ ਨੱਬੇ ਕਿਲੋਮੀਟਰ ਆਏ ਹੋਏ ਆ, ਨੱਬੇ ਤੋਂ ਪਚਾਨਵੇਂ। ਤੇ ਘਰ ਤੋਂ ਫੋਨ ਆਇਆ ਸੀ, ਕਹਿੰਦੇ ਆ ਫੁੱਲ ਬਾਰਿਸ਼ ਪੈ ਰਹੀ ਆ ਤੇ ਹਨੇਰੀ ਹਨੇਰੀ ਬਹੁਤ ਚੱਲ ਰਹੀ ਆ। ਟਾਈਮ ਹੈਗਾ ਸਾਢੇ ਤਿੰਨ ਤਿੰਨ ਦਾ ਜੀ। ਇੱਥੇ ਵੀ ਹੈ ਤਾਂ ਬੱਦਲਵਾਈ ਆ ਇੱਥੇ, ਪਰ ਬਾਰਿਸ਼ ਨਹੀਂ ਹੈਗੀ ਤੇ ਹਵਾ ਨਹੀਂ ਹੈਗੀ। ਥੋੜ੍ਹਾ ਸੂਰਜ ਵੀ, ਸੂਰਜ ਦੇਵਤਾ ਵੀ ਬਾਹਰ ਨਿਕਲੇ ਆ। ਮੌਸਮ ਜ਼ਰੂਰ ਬੱਦਲਵਾਈ ਵਾਲਾ, ਪਰ ਆਪਣੇ ਤਾਂ ਕਹਿੰਦੇ ਬਹੁਤ ਬੁਰਾ ਹਾਲ ਆ ਆਪਣੇ ਰਾਜਪੁਰਾ ਏਰੀਏ 'ਚ, ਰਾਜਪੁਰਾ, ਪਟਿਆਲਾ, ਚੰਡੀਗੜ੍ਹ ਏਰੀਏ 'ਚ।
ਆ ਗਿਆ।
ਆ ਗਿਆ ਆਪਣਾ ਲੰਚ ਵਾਸਤੇ ਕਾਲ ਆ ਗਈ, ਆਪਾਂ ਚੱਲ ਰਹੇ ਲੰਚ ਕਰਨ। ਆ ਜਾ ਉਸਤਾਦ ਜੀ, ਆ ਜਾ। ਹਾਂਜੀ, ਖਾਣਾ ਖਾ ਕੇ ਆ ਗਏ ਆ ਬਾਹਰ ਤੇ ਕੌਫੀ ਅੱਜ ਮੈਨੂੰ ਲੱਗਾ ਚੌਥੀ ਵਾਰੀ ਹੋ ਗਈ ਜੇ ਕੌਫੀ ਪੀ ਕੇ ਵੀ ਗਰਮੀ ਕਰਾ ਲੈਣੀ ਆ। ਕੌਫੀ ਟੇਸਟੀ ਬੜੀ ਹੈ ਯਾਰ, ਖਾਣਾ ਪੀਣਾ ਵਧੀਆ, ਕੌਫੀ ਬਹੁਤ ਸੋਹਣੀ ਲੱਗਦੀ ਹੈ ਪੀਣ ਚ, ਘੈਂਟ ਲੱਗ ਰਹੀ ਹੈ ਯਾਰ, ਸਵਾਦਿਸ਼ਟ ਹੈ ਕਹਿਣ ਦਾ ਭਾਵ। ਇਹ ਦੇਖੋ ਬਾਈ, ਬਾਈ ਦੀ ਬਾਂਹ ਫ੍ਰੈਕਚਰ ਆ, ਹੁਣ ਤੋਂ ਭਾਈ ਦਿਹਾੜੀ ਲਾਂਦਾ ਫਿਰ ਰਿਹਾ। ਉਧਰ ਦੇਖਿਆ ਚਾਹ ਦਾ ਆਰਡਰ ਬਾਈ ਨੇ ਬਾਹਰੇ ਮੰਗਾ ਲਿਆ, ਅੰਦਰ ਤਾਂ ਨਹੀਂ ਪੀਣਗੇ। ਹਾਂਜੀ ਦੋਸਤੋ, ਸ਼ਾਮ ਦੇ ਪੰਜ ਚਾਲੀ ਹੋ ਗਏ ਤੇ ਸੈਲਫ ਮਾਰਤੀ ਆਪਾਂ, ਸਵਾਰੀ ਆ ਗਈ ਗੱਡੀ ਕੋਲ, ਨਿਕਲਣ ਲੱਗੇ ਆ। ਲੇਟ ਹੋ ਗਏ, ਕਹਿੰਦੇ ਚਾਰ ਕੁ ਵਜੇ ਨਿਕਲ ਜਾਂਗੇ। ਇੱਧਰ ਤਾਂ ਸੂਰਜ ਦੀ ਰੋਸ਼ਨੀ ਪੈ ਰਹੀ ਆ, ਅਗਰ ਸਿੱਧੇ ਇੱਧਰੋਂ ਦਿਖ ਜੇ ਸ਼ਾਇਦ, ਹਾਂ ਦਿਖ ਰਿਹਾ ਦੇਖੋ ਮੋਬਾਈਲ 'ਚ। ਪਰ ਆਪਣੇ ਰਾਜਪੁਰੇ 'ਚ ਕਹਿੰਦੇ ਬਾਰਿਸ਼ ਹੋ ਰਹੀ ਹੈ ਤੇ ਹਵਾ ਵੀ ਇਸ ਟਾਈਮ ਪੂਰੀ ਚੱਲ ਰਹੀ ਆ। ਹੁਣ ਫੋਨ ਕਰਦਾ ਸੀਗਾ ਲਾਡੀ ਨੂੰ, ਉਹ ਕਹਿੰਦਾ ਬਾਰਿਸ਼ ਵੀ ਹੋ ਰਹੀ ਹੈ ਤੇ ਹਵਾ ਵੀ ਫੁੱਲ ਚੱਲ ਰਹੀ ਹੈ। ਇੱਧਰ ਹਵਾ ਨਹੀਂ ਹੈ, ਹਲਕੀ ਫੁਲਕੀ ਹੈ, ਜ਼ਿਆਦਾ ਨਹੀਂ। ਠੀਕ ਹੋ ਗਿਆ ਸੀਗਾ ਸਾਫ ਦੁਪਹਿਰ ਤਿੰਨ ਕੁ ਵਜੇ ਤੋਂ ਬਾਅਦ ਮੌਸਮ।
ਆ ਗਿਆ ਪੁਲਿਸ।
ਹੂੰ ਬਾਹਰ
ਪਰ ਕੱਚਾ ਨਾ ਹੋਵੇ।
ਲੱਗ ਜਿਹਾ ਬਣਾ ਰੱਖਿਆ ਇਹ।
ਹਾਂ।
ਹਾਂਜੀ ਫਰੈਂਡ, ਆਪਾਂ ਆ ਗਿਆ ਘਰੇ।
ਰੈਪੋਰਟ
ਅੱਜ ਬਾਰਿਸ਼ ਨੇ ਤਾਂ ਲਾਲਾ ਲਾਲਾ ਕਰਾ ਰੱਖਿਆ। ਕਹਿੰਦੇ ਆਪਣੇ ਪਟਿਆਲੇ ਰਾਜਪੁਰੇ ਏਰੀਏ 'ਚ ਬੁਰਾ ਹਾਲ ਸੀਗਾ ਜੀ।
ਛੋੜੇ ਬੁੜਾ।
ਧੂਰੀ ਧੂਰੀ ਤੇ ਨਾਭੇ ਸਾਈਡ ਬਾਰਿਸ਼ ਜ਼ਰੂਰ ਹੋਈ ਆ। ਨਾਭੇ ਸ- ਧੂਰੀ ਇੰਨਾ ਖਾਸ ਨਹੀਂ ਸੀਗੀ, ਨਾਭੇ ਜ- ਚੰਗੀ ਸੀਗੀ ਬਾਰਿਸ਼, ਪਰ ਜਿਹੜਾ ਆਪਣੇ ਏਰੀਏ 'ਚ ਪਟਿਆਲੇ ਰਾਜਪੁਰੇ ਬਹੁਤ ਬੁਰਾ ਹਾਲ ਹੈ ਜੀ। ਜਿਹੜੇ ਹੁਣ ਦੁਕਾਨ 'ਚ ਗਿਆ ਸੀਗਾ ਅੱਠ ਵਜੇ ਰਾਜਪੁਰੇ ਮੈਂ ਮਾਰਕੀਟ, ਸਾਰੀ ਦੁਕਾਨਾਂ ਬੰਦ ਆ। ਜਿਹੜੀ ਦਸ ਵਜੇ ਤੱਕ ਦੁਕਾਨਾਂ ਬੰਦ ਰਹਿੰਦੀਆਂ ਨੇ, ਉਹ ਵੀ ਅੱਠ ਵਜੇ, ਸਾਢੇ ਸੱਤ ਵਜੇ ਕਹਿੰਦੇ ਬੰਦ ਕਰਕੇ ਸੱਤ ਵਜੇ ਕਹਿੰਦੇ ਬਈ ਅੱਜ ਤਾਂ ਬੁਰਾ ਹਾਲ ਹੋ ਗਿਆ। ਆਪਾਂ ਪਹੁੰਚ ਗਏ ਘਰੇ ਜੀ। ਘਰੇ ਆ ਗਏ ਸੀਗੇ ਅੱਠ ਵਜੇ, ਫਿਰ ਮਾਰਕੀਟ ਰਾਜਪੁਰੇ ਚਲੇ ਗਏ, ਥੋੜ੍ਹਾ ਕੰਮ ਸੀਗਾ। ਹੁਣ ਵੱਜ ਗਏ ਟਾਈਮ ਰਾਤ ਦੇ ਸਾਢੇ ਨੌ ਤੇ ਬਲੌਗ ਕਰਨ ਲੱਗੇ ਖਤਮ ਜੀ। ਮਿਲਦੇ ਹਾਂ ਜੀ ਕੱਲ੍ਹ। ਕੱਲ੍ਹ ਸ਼ਨੀਵਾਰ ਆ, ਦੇਖਾਂਗੇ ਕਿੱਥੇ ਦਾ ਮਿਲੇਗਾ programme.
डैडी, आपको ब्लॉग पसंद आया तो लाइक कर देना, सब्सक्राइब।
Bye bye bye, good night.